ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਕਿਵੇਂ ਹੋ ਸਾਰੇ? ਆਓ ਆਪਾਂ ਇੱਕ ਗੱਲ ਕਰੀਏ ਜੀ। ਮੈਂ ਨਾ ਕੱਲ੍ਹ ਇੱਕ ਵੀਡੀਓ ਦੇਖੀ, ਉਸ ਵੀਡੀਓ ਦੇ ਵਿੱਚ ਨਾ ਇੱਕ ਲੜਕਾ ਵਾ, ਇਹ ਨਹੀਂ ਮੈਂ ਜੱਜ ਨਹੀਂ ਕਰ ਪਾਈ ਚੰਗੀ ਤਰ੍ਹਾਂ ਕਿ ਉਹ ਲੜਕਾ ਵਾ ਕਿ ਜਾਂ ਲੜਕੀ ਹੈਗੀ ਆ, ਤੇ ਉਸਨੇ ਨਾ ਦੁਮਾਲਾ ਬੰਨ੍ਹਿਆ ਹੋਇਆ ਤੇ ਪੂਰਾ ਮਤਲਬ ਮੇਕਅਪ ਕੀਤਾ ਹੋਇਆ ਵਾ, ਨੇਲ ਪੇਂਟ ਵਗੈਰਾ, ਮਹਿੰਦੀ, ਸਾਰਾ ਕੁਛ ਲਗਾ ਕੇ ਨਾ, ਤੇ ਉਹਦੇ ਨੀਚੇ ਲਿਖਿਆ ਸੀ ਕਿ ਹੁਣ ਸਿੱਖ ਕਿੱਥੇ ਗਏ ਨੇ। ਤੇ ਮੈਂ ਜਿਸ ਨੇ ਵੀ ਉਹ ਮਸੀਹ ਨਾਂ ਦੀ ਆਈਡੀ ਤੋਂ ਪਈ ਹੋਈ ਆ ਵੀਡੀਓ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੀ ਆ ਤੇ ਆਪਣੇ ਸਿੱਖ ਧਰਮ ਵਾਲੇ ਜਿਹੜੇ ਪ੍ਰਚਾਰਕ ਨੇ ਉਹਨਾਂ ਨੂੰ ਵੀ ਤੇ ਜਿਹੜੇ ਮਸੀਹ ਵਾਲੇ ਆ ਉਹਨਾਂ ਨੂੰ ਵੀ, ਇਹ ਪਤਾ ਨਹੀਂ ਹੈ ਕਿਹੜੇ ਜਿਹੜੇ ਸ਼ਰਾਰਤੀ ਅਨਸਰ ਨੇ ਜਿਹੜੇ ਲੋਕਾਂ ਨੂੰ ਭੜਕਾਉਂਦੇ ਰਹਿੰਦੇ ਹੈਗੇ ਨੇ। ਸਾਨੂੰ ਇਹਨਾਂ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਲੋਕ ਉਹਦੇ ਪਿੱਛੇ ਨੀਚੇ, ਵੀਡੀਓ ਦੇ ਨੀਚੇ ਗਲਤ ਕਮੈਂਟ ਕਰ ਕਰਕੇ ਬੋਲ ਰਹੇ ਹੈਗੇ ਆ। ਪਰ ਮਤਲਬ ਇਹ ਆ ਕਿ ਸਾਨੂੰ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ। ਕਿਸੇ ਵੀ ਧਰਮ ਦੇ ਬਾਰੇ ਕੋਈ ਵੀ ਹੋਵੇ, ਚਾਹੇ ਸਿੱਖ ਹੋਣ, ਚਾਹੇ ਈਸਾਈ ਹੋਣ, ਉਹ ਇੱਕ ਦੂਜੇ ਨੂੰ ਗਲਤ ਨਹੀਂ ਬੋਲਣਾ ਚਾਹੀਦਾ। ਧਰਮ ਕੋਈ ਵੀ ਗਲਤ ਨਹੀਂ ਸਿਖਾਉਂਦਾ ਹੈਗਾ। ਬਸ ਸਾਡੀਆਂ ਜਿਹੜੀਆਂ ਸੋਚ ਹੈ ਨਾ, ਉਹ ਹੀ ਗਲਤ ਹੁੰਦੀ ਹੈਗੀ ਆ ਤੇ ਸਾਨੂੰ ਕਿਸੇ ਦੇ ਪਿੱਛੇ ਲੱਗ ਕੇ ਹੈਗੇ ਮਤਲਬ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਲੋਕ ਵਿਊ ਲੈਣ ਦੇ ਕਰਕੇ ਵੀਡੀਓ ਐਡਿਟ ਕਰ ਕਰਕੇ ਤੇ ਪਾਉਂਦੇ ਨੇ ਤੇ ਜਿਹੜੇ ਧਰਮ ਦੇ ਨਾਂ ਦੇ ਉੱਤੇ ਜਿਹੜੇ ਲੋਕ ਨੇ ਹੈਗੇ ਉਹ ਮਤਲਬ ਭੜਕ ਜਾਂਦੇ ਨੇ ਹੈਗੇ। ਤੇ ਅਸਲ ਦੇ ਵਿੱਚ ਲੋਕਾਂ ਨੇ ਮੀਡੀਆ ਜਿਹੜਾ ਵਾ ਇਹਨੂੰ ਵਰਤਣਾ ਇਸ ਤਰ੍ਹਾਂ ਸ਼ੁਰੂ ਕਰ ਦਿੱਤਾ ਹੈਗਾ ਵਾ ਕਿ ਬਸ ਪੈਸੇ ਦੀ ਕਮਾਈ ਹੋਵੇ ਹੈਗੇ, ਧਰਮ ਚਾਹੇ ਕੋਈ ਵੀ ਹੋਵੇ, ਕਿਸੇ ਦੀ ਬਦਨਾਮੀ ਹੋਵੇ, ਕੁਛ ਹੋਵੇ, ਉਸ ਦੇ ਨਾਲ ਕੋਈ ਮਤਲਬ ਨਹੀਂ ਹੈਗਾ। ਸੋ ਇਸ ਲਈ ਸਾਨੂੰ ਕਦੀ ਵੀ ਇਹਨਾਂ ਲੋਕਾਂ ਦੀਆਂ ਜਿਹੜੀਆਂ ਹਾਸ ਰਸ ਵਾਲੀਆਂ, ਯਾਨੀ ਕਿ ਹਾਸੇ ਮਜ਼ਾਕ ਵਾਲੀਆਂ ਵੀਡੀਓ ਪਾਈਆਂ ਹੁੰਦੀਆਂ, ਉਹਦੇ ਤੇ ਵਿਸ਼ਵਾਸ ਕਰਕੇ ਸਾਨੂੰ ਕਦੀ ਵੀ ਮਤਲਬ ਆਪਣੀਆਂ ਭਾਵਨਾਵਾਂ ਵਿੱਚ ਨਹੀਂ ਬਹਿਣਾ ਚਾਹੀਦਾ ਹੈਗਾ। ਧਰਮ ਦੇ ਨਾਂ ਦੇ ਉੱਤੇ ਜਿਹੜੀ ਰਿਸਪੈਕਟ ਸਾਨੂੰ ਦੇਣੀ ਚਾਹੀਦੀ ਹੈਗੀ ਆ, ਉਹ ਸਾਰਿਆਂ ਨੂੰ ਹੀ ਜ਼ਰੂਰੀ ਹੈ ਕਿ ਉਹ ਸਾਰੇ ਹੀ ਇੱਕ ਦੂਜੇ ਦੇ ਧਰਮ ਨੂੰ ਰਿਸਪੈਕਟ ਦਿੰਦੇ ਵੀ ਹੈਗੇ ਆ। ਪਰ ਇਹ ਜਿਹੜੇ ਵਿੱਚ ਕੁਝ ਕੁ ਲੋਕ ਨੇ ਹੈਗੇ ਜਿਹੜੇ ਖਰਾਬੀ ਕਰਦੇ ਹੈਗੇ ਆ ਤੇ ਉਹਦੇ ਨਾਲ ਪੂਰੇ ਦਾ ਪੂਰਾ ਧਰਮ ਜਿਹੜਾ ਹੈਗਾ ਉਹ ਬਦਨਾਮ ਹੁੰਦਾ ਹੈਗਾ ਵਾ। ਸੋ ਮਿਹਰਬਾਨੀ ਕਰਕੇ ਇਹ ਜਿਹੜੀਆਂ ਹਾਸ ਰਸ ਵਾਲੀਆਂ ਵੀਡੀਓ ਲੋਕੀ ਬਣਾਉਂਦੇ ਨੇ ਨਾ, ਇਹਨਾਂ ਦੇ ਇਹ ਤੇ ਵੇਖਿਆ ਕਰੋ ਹੈਗੇ ਕਿ ਉਹ ਉਹਨਾਂ ਨੇ ਮਜ਼ਾਕ ਵਿੱਚ ਬਣਾਈਆਂ ਵਾ। ਜਿਹੜੀਆਂ ਬਹੁਤੀਆਂ ਫਿਲਟਰ ਲਾ ਲਾ ਕੇ ਐਡਿਟ ਕਰ ਕਰਕੇ ਵੀਡੀਓ ਪਾਈਆਂ ਹੋਣ, ਬਹੁਤਿਆਂ ਨੂੰ ਤੇ ਇਹ ਪਤਾ ਹੀ ਨਹੀਂ ਚੱਲਦਾ ਹੈਗਾ ਵੀ ਉਹ ਫਿਲਟਰ ਲਾ ਕੇ ਐਡਿਟ ਕੀਤੀ ਹੈ। ਐਡਿਟ ਦਾ ਮਤਲਬ ਉਹਨਾਂ ਨੂੰ ਹੀ ਪਤਾ ਲੱਗਦਾ ਹੈ ਜਿਹੜੇ ਵੀਡੀਓ ਬਣਾਉਂਦੇ ਨੇ ਵੀ ਇਹ ਐਡਿਟ ਕੀਤੀ ਹੈਗੀ ਆ। ਕਈ ਵਾਰ ਐਡਿਟ ਜਿਹੜੇ ਦੂਜੇ ਹੁੰਦੇ ਲੋਕ, ਉਹਨਾਂ ਨੂੰ ਐਡਿਟ ਦਾ ਪਤਾ ਹੀ ਨਹੀਂ ਲੱਗਦਾ ਵੀ ਇਹ ਐਡਿਟ ਕੀਤੀ ਹੈਗੀ ਆ ਵੀਡੀਓ ਤੇ ਇਹਨਾਂ ਨੇ ਮਤਲਬ ਕੋਈ ਇਸ ਤਰ੍ਹਾਂ ਤੇ। ਪਰ ਉਹ ਸਾਡੇ ਵਾਲੇ ਜਿਹੜੇ ਲੋਕ ਆ ਜਾਂ ਦੂਸਰੇ ਵਾਲੇ ਲੋਕ ਨੇ ਨਾ, ਉਹ ਇਹ ਸੋਚ ਲੈਂਦੇ ਨੇ ਕਿ ਉਹ ਪੂਰਾ ਭੇਸ ਜਦੋਂ ਉਹਨਾਂ ਵਾਲਾ ਬਣਾ ਕੇ ਤੇ ਉਹਨਾਂ ਦੀ ਬਦਨਾਮੀ ਕਰਦੇ ਤੇ ਉਹ ਸੋਚਦੇ ਹੈਗੇ ਕਿ ਸਾਡੇ ਖਿਲਾਫ ਬੋਲਦੇ ਤੇ ਅਸੀਂ ਇਹਨਾਂ ਦੇ ਖਿਲਾਫ ਬੋਲੀਏ। ਸੋ ਇਸ ਕਰਕੇ ਦੋਵਾਂ ਧਿਰਾਂ ਨੂੰ ਇਹ ਚਾਹੀਦੀ ਹੈਗੀ ਆ ਵੀ ਕਿ ਕਦੀ ਵੀ ਇਹਨਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ ਸਾਨੂੰ। ਰਿਸਪੈਕਟ ਦੋਵੇਂ ਧਿਰ ਇੱਕ ਦੂਜੇ ਦੇ ਧਰਮ ਨੂੰ ਦਿੰਦੇ ਨੇ ਹੈਗੇ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਜਿਹੜੇ ਨਹੀਂ ਦਿੰਦੇ ਹੈਗੇ, ਉਹ ਵੀ ਸ਼ਾਇਦ ਚੰਗੇ ਹੋ ਜਾਣ ਜੇਕਰ ਏਦਾਂ ਦੇ ਆ। ਸਾਰੇ ਹੀ ਲੋਕ ਚੰਗੇ ਨੇ ਹੈਗੇ, ਕੋਈ ਵੀ ਮਾੜਾ ਨਹੀਂ ਹੈਗਾ, ਸਾਰੇ ਹੀ ਇੱਕ ਦੂਜੇ ਦੇ ਧਰਮ ਦੀ ਰਿਸਪੈਕਟ ਕਰਦੇ ਨੇ। ਜੇ ਆਹ ਦੋ ਚਾਰ ਜਾਣੇ ਜਿਹੜੇ ਵਿੱਚ ਖਰਾਬ ਅਨਸਰ ਜਿਹੜੇ ਹੈਗੇ ਨੇ, ਉਹ ਜੇ ਨਾ ਇਸ ਤਰ੍ਹਾਂ ਕਰਨ ਹੈਗੇ, ਭੜਕਾਊ ਵੀਡੀਓ ਪਾ ਪਾ ਕੇ ਨਾ ਕਰਨ ਹੈਗੇ ਨਾ, ਤਾਂ ਕਦੀ ਵੀ ਕੋਈ ਕਿਸੇ ਦੇ ਧਰਮ ਨੂੰ ਮਾੜਾ ਨਾ ਕਹੇ ਹੈਗੇ। ਇਹ ਇਸ ਕਰਕੇ ਸਾਨੂੰ ਖੁਦ ਨੂੰ ਇਹ ਸਮਝਣਾ ਪੈਣਾ ਹੈਗਾ ਵਾ ਕਿ ਅਸੀਂ ਕਿਸੇ ਦੇ ਧਰਮ ਨੂੰ ਨਹੀਂ ਮਾੜਾ ਕਹਿਣਾ ਹੈਗਾ, ਕਿਸੇ ਨੂੰ ਗਲਤ ਕਮੈਂਟ ਨਹੀਂ ਕਰਨਾ ਹੈਗਾ। ਬਸ ਇਹ ਇਸ ਗੱਲ ਦਾ ਧਿਆਨ ਰੱਖੋ ਹੈਗੇ। ਜਿਹੜਾ ਬਾਕੀ ਐਡਿਟ ਕਰਕੇ ਪਾਉਂਦੇ ਨੇ ਨਾ, ਜੇ ਤੁਸੀਂ ਇਸ ਗੱਲ ਦੇ ਉੱਤੇ ਮਤਲਬ ਵਿਸ਼ਵਾਸ ਕਰਕੇ ਜਾਣੇ ਹੋ, ਜਦ ਤੁਸੀਂ ਰਿਸਪੌਂਸ ਨਾ ਨਾ ਦਿਓਗੇ ਉਹਨਾਂ ਨੂੰ, ਤੇ ਉਹ ਪੈਸੇ ਤੋਂ ਵੀ ਜਾਣਗੇ ਤੇ ਧਰਮ ਦੀ ਬਦਨਾਮੀ ਕਰਨ ਤੋਂ ਵੀ ਹਟ ਜਾਣਗੇ ਗੇ। ਤੇ ਬਾਕੀ ਜਿਹੜਾ ਐਡਿਟ ਕਰ ਕਰਕੇ ਪਾਉਂਦੇ ਨੇ ਨਾ, ਉਹ ਸੁਧਰ ਜਾਣਗੇ ਗੇ, ਜੋ ਵੀ ਪਾਉਣਗੇ ਫਿਰ ਚੰਗਾ ਪਾਉਣਗੇ ਗੇ। ਇਹ ਤੁਸੀਂ ਰਿਸਪੌਂਸ ਦਿੰਦੇ ਜੇ, ਤੁਸੀਂ ਉਹਨਾਂ ਨੂੰ ਉੱਪਰ ਚੁੱਕਦੇ ਹੈਗੇ ਜੇ, ਤੇ ਤਾਂ ਹੀ ਕਰਕੇ ਉਹ ਪੈਸੇ ਵੀ ਕਮਾਉਂਦੇ ਨੇ ਤੇ ਬਦਨਾਮੀ ਵੀ ਕਰਦੇ ਨੇ ਹੈਗੇ। ਸੋ ਸਾਨੂੰ ਇਹ ਸਮਝਣ ਦੀ ਜ਼ਰੂਰਤ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।